ਸ਼ੁਰੂ ਹੋਣ ਜਾ ਰਹੇ ਆ। ਇੱਕ ਪਾਸੇ ਫੇਰ ਆਹ ਕੁਲਵਿੰਦਰ ਸਿੰਘ ਮੱਲੀ ਬੱਲੇ ਬੱਲੇ ਕਰਾ ਰਿਹਾ, ਪਰ ਮੈਂ ਵੇਖ ਰਿਹਾ ਵੀ ਹੁਣ ਕਿਹੜਾ ਜਿੱਤੂ, ਕਿਹੜਾ ਜਿੱਤੂ। ਪਰ ਆਹ ਵੇਖੋ ਕਿ ਬਹਿ ਕੇ ਦੇਖ ਜਵਾਨਾ, ਬਾਬੇ ਦੌੜਾਂ ਲਾਉਂਦੇ ਨੇ। ਅੱਜ ਤੇ ਗੱਲ ਕਹਿੰਦੇ ਸੋਨੇ ਤੇ ਸੁਹਾਗੇ ਵਾਲੇ ਘਰ ਦੇ। ਦੇਖੋ।
ਵਾਹ ਓਏ ਮੁੰਡੇ, ਆਹ ਵੇਖ, ਇਹ ਜ਼ਿਆਦਾ ਤੇਜ਼ ਲੱਗਦਾ ਮੈਨੂੰ ਕੰਮ। ਤਾੜੀਆਂ ਮਾਰ ਦਿਓ ਜਰਾ ਇੱਕ। First, second, third. ਪਰ ਆਹ ਮੁਕਾਬਲਾ ਪੂਰਾ ਟਫ ਲੱਗ ਰਿਹਾ ਮੈਨੂੰ, ਕਿਉਂਕਿ ਹੁਣ ਤੋਂ ਪਹਿਲਾਂ ਵੀ ਅੰਡਰ 10 ਦੇ ਵਿੱਚ ਲੜਕੀਆਂ ਨੇ ਵਧੀਆ ਪ੍ਰਦਰਸ਼ਨ ਕੀਤਾ, ਪਰ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਸੈਮੀ ਫਾਈਨਲ ਉਹ ਜਿਹੜਾ ਬਣਦੇ ਜਾਣਗੇ। ਲਓ, ਅੰਡਰ 10 ਲੜਕੀਆਂ ਵੀ ਆਹ ਵੇਖੋ ਕਿਸੇ ਨਾਲੋਂ ਘੱਟ ਨਹੀਂ, ਪਰ ਸਾਹਮਣੇ ਵਾਕਈ ਪਤਾ ਲੱਗਦਾ ਵੀ ਇਹ ਆਉਣ ਵਾਲੇ ਸਮੇਂ ਲਈ ਖੇਡ ਗਰਾਊਂਡਾਂ ਲਈ ਜਿਹੜੀ ਪਨੀਰੀ ਤਿਆਰ ਹੋ ਰਹੀ ਹੈ। ਪਰ ਸਾਹਮਣੇ ਅੰਡਰ 10।
ਆਹ ਵੇਖ ਖਿੱਚੀ ਫਿਰਦੇ ਆ ਦੂਜੇ ਪਾਸੇ ਸ਼ਾਹਪੁਰੀਏ ਵੀ। ਲੈ ਵੀ ਜੈਤੋ ਵਾਲਾ ਲਿਆ, ਕੱਢ ਕਰੰਟ ਸ਼ੇਰਾ, ਕੱਢ ਕਰੰਟ। ਇਹ ਬੱਲੇ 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 ਬੱਲੇ, ਕਿ ਮਾਰ ਕੇ ਖੰਗੂਰਾ ਕੋਈ ਸੁੱਕਾ ਕਿਵੇਂ ਲੰਘ ਜੂ। ਲੈ ਵੀ ਹੁਣ ਵੇਖਾਂਗੇ। ਆਹ ਵੇਖ, ਹੋਰ ਪੰਜਾਬ ਵਾਲੇ, ਲੈ ਵੀ ਕੈਮਰਾ ਜਰਾ ਘੁਮਾ ਦੇ, ਚੈੱਕ ਕਰਦੇ ਮੁੰਡਿਆਂ ਦੇ ਉੱਤੇ। ਦੋਵੇਂ ਟੀਮਾਂ ਕਹਿੰਦੇ ਪੂਰੀਆਂ ਤਕੜੀਆਂ ਨੇ। ਹੋਰ ਬੱਲੇ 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 ਬੱਲੇ, ਲੱਗਿਆ ਹੋਇਆ ਜ਼ੋਰ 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 ਜ਼ੋਰ। ਏ ਬਾਈ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਏ ਬੱਲੇ ਬੱਲੇ, ਵਾਹ ਓਏ ਮੁੰਡਿਆ। ਲੈ ਵੀ ਮਨਦੀਪ, ਏ ਏ ਆ ਏ ਆ ਏ ਆ ਏ ਬੱਲੇ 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 ਬੱਲੇ, ਇਹ ਖਿੱਚ ਕੇ ਕੰਮ, ਖਿੱਚ ਕੇ ਕੰਮ ਕੰਡੇ ਤੇ। ਬੱਲੇ ਬੱਲੇ, ਵਾਹ ਸੋਹਣਿਆ। ਪਰ ਹੁਣ ਮੈਨੂੰ ਲੱਗਦਾ ਵੀ ਮਸਲਾ ਗੰਭੀਰ। ਇੱਕ ਪਾਸੇ ਦਾ ਖਾਲਸਾ ਕਾਲਜ ਵਾਲਿਆਂ ਨੇ ਪੂਰਾ ਖਾਲਸਾ ਕਾਲਜ ਲਾ ਰੱਖਿਆ, ਪਰ ਦੂਜੇ ਪਾਸੇ ਉਹ ਕਹਿੰਦੇ ਵੀ ਗਿਣਤੀ ਵੱਧ ਹੈ। ਆਹ ਵੇਖ, ਆਹ ਵੇਖ, ਲਾ ਵੀ ਲਾ ਦੇ ਜ਼ੋਰ, ਲਾ ਦੇ ਜ਼ੋਰ, ਲਾ ਦੇ ਜ਼ੋਰ। ਵਾਹ ਓਏ ਮੁੰਡਿਆ, ਆਹ ਵੇਖ ਪੈਂਦੇ ਆ ਭੰਗੜੇ ਅੱਜ, ਗੱਲਾਂ ਟਿਕਾਣੇ ਨੇ। ਵਾਹ ਓ ਮਿੱਤਰਾ।
ਲੱਭ ਲਿਆ ਹੁਣ ਤਾਂ। ਬਾਕੀ ਦੀ ਇੱਥੇ ਟਿਕਿਆ ਰਹੀਂ, ਟਿਕਿਆ ਰਹੀਂ, ਬਸ ਕੁਛ ਨਹੀਂ।
ਬਹੁਤ ਬਹੁਤ ਧੰਨਵਾਦ ਹੈ ਜੀ। ਫਾਈਨਲ ਚੱਲ ਰਿਹਾ ਹੈ। ਡਾਕਟਰ ਜਸਵੀਰ ਸਿੰਘ ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਈ ਉਹਨਾਂ ਦਾ ਕਹਿਣਾ ਵੀ ਜਿਹੜੇ ਜਦੋਂ ਅਸੀਂ ਵੀ ਪ੍ਰਿੰਸੀਪਲ ਸਾਹਿਬ ਉਹਨਾਂ ਕੋਲੋਂ ਸਪੋਰਟਸ ਇਕਵਿਪਮੈਂਟ ਦੀ ਗੱਲ ਹੋਵੇ, ਭਾਵੇਂ ਇਸ ਤੋਂ ਇਲਾਵਾ ਕਿਸੇ ਚੀਜ਼ ਦੀ ਵੀ ਸਾਨੂੰ ਲੋੜ ਹੋਵੇ, ਅਸੀਂ ਜਦੋਂ ਵੀ ਪ੍ਰਿੰਸੀਪਲ ਸਾਹਿਬ ਉਹਨਾਂ ਕੋਲ ਗਏ ਹੈ, ਸਾਨੂੰ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਮਦਦ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਹੈ। ਜਦੋਂ ਵੀ ਪਰ ਲਓ ਲੱਗਿਆ ਹੋਇਆ ਜ਼ੋਰ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਮੇਰੇ ਦਰਸ਼ਕ ਵੀਰੋ। ਵਾਹ, ਦੇਖਾਂਗੇ ਕਿਹੜੀ ਜਿੱਤੂਗੀ ਕਿਹੜੀ ਹਾਰੇਗੀ, ਇਹ ਤੇ ਸ਼ੱਕ ਰਹਿਣੀ ਹੈ। ਪਰ ਆਹ ਵੇਖੋ ਮੇਲਾ ਜੋ ਖਾਲਸਾ ਕਾਲਜ ਚੱਲਦਾ ਤੇ ਧੱਕ ਕਹਿੰਦੇ ਪੂਰੀ ਪੈਣੀ ਹੈ। ਵਾਕਈ ਧੱਕ ਪਈ ਹੋਈ ਹੈ ਕਿ ਬਾਬਾ ਮਾਰਨਾ ਬਾਬਾ, ਨਹੀਂ ਤੇ ਹੋ ਜੂ ਖੂਨ ਖਰਾਬਾ। ਗੇਰ ਗੱਡੀ ਤੇ ਵੜ ਗਿਆ, ਧੱਕਾ ਲਾਉਂਦੇ ਨੂੰ ਸਾਹ ਚੜ ਗਿਆ। ਆਓ ਵਕਤ ਦਿਖਾ ਦੇ ਮੁੰਡਿਆ ਕਿਹੜੇ ਪਾਸੇ ਜ਼ੋਰ ਵੱਧ ਅੱਜ। ਇਹ ਬੱਲੇ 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 ਬੱਲੇ। ਆਹ ਪਰ ਬੰਦਿਆਂ ਦੀ ਗਿਣਤੀ ਦਾ ਫਰਕ ਪੈਂਦਾ। ਮਾਸਟਰ ਜੀ ਕਹਿੰਦੇ ਕੰਮ ਘਪਲੇ 'ਚ ਚੱਲਦਾ। ਵਾਹ ਉਹ ਸੋਹਣਿਆ, ਵਾਹ, ਲੱਗਿਆ ਹੋਇਆ ਜ਼ੋਰ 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 ਜ਼ੋਰ। ਕਿੱਥੇ 4100, ਕਿੱਥੇ 3100, ਪਰ ਵੇਖਾਂਗੇ ਵੀ ਸ਼ਾਹਪੁਰ ਵਾਲਿਓ। ਆਹ ਲਾਓ ਜਰਾ ਗੱਲ ਟਿਕਾਣੇ। ਪਰ ਦੂਜੇ ਪਾਸੇ ਜੈਤੋ ਵਾਲਾ ਨਾ ਕੱਲਾ ਹੀ ਖੜਾ, ਕੱਲਾ ਹੀ ਖੜਾ। ਆਹ ਵੇਖ ਇਹ ਗੱਲਾਂ ਜੱਟ 100 ਵਰਗਾ, ਪਰ ਗੱਲ ਟਿਕਾਣੇ ਲਾਉਣ ਨੂੰ ਫਿਰਦਾ ਜੈਤੋ ਵਾਲਾ ਵੀ। ਕਿ ਖੜ ਖੜ ਵਹਿੰਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ। ਆ ਜਿਹੜੀ ਹੋ ਚੁੱਕੀ ਹੈ ਫਾਈਨਲ, ਬਿਲਕੁਲ ਟੱਕਰ ਦਾ ਮੁਕਾਬਲਾ, ਸਿਰੇ ਦੀ ਸ਼ੁਰੂਆਤ ਹੈ। ਆਹ ਵੇਖੋ ਪਰ ਐਨ ਜਿਵੇਂ ਆਖਦੀ ਵੀ ਇਹ ਬੱਲੇ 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 ਫਾਈਨਲ ਹੈ। ਆਪਾਂ ਵਾਧੂ ਤਾੜੀਆਂ ਨਹੀਂ ਮਾਰਨੀਆਂ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਮੇਰੇ ਦਰਸ਼ਕ ਵੀਰੋ। ਆਹ ਵੇਖੋ ਪ੍ਰਿੰਸੀਪਲ ਸਾਹਿਬ ਵੀ ਜਿਹੜਾ ਨਜ਼ਾਰਾ ਲੈ ਰਹੇ ਆ, ਕਿਉਂਕਿ ਸਪੋਰਟਸ ਨੂੰ ਪਿਆਰ ਕਰਦੇ ਆ, ਹਰ ਖੇਡ ਨੂੰ ਪਿਆਰ ਕਰਦੇ ਆ, ਖਿਡਾਰੀਆਂ ਨੂੰ ਸਪੋਰਟ ਕਰਦੇ ਆ।
ਦਾਬ ਚ ਰਹਿਣਾ, ਦਾਬ ਚ, ਝੂਟਾ ਨਹੀਂ ਮਾਰਨਾ,
ਪਰ ਵੇਖਾਂਗੇ ਵੀ ਸਾਹਮਣੇ ਮੈਂ ਵੇਖ ਰਿਹਾ ਵੀ ਇਸ ਵੇਲੇ ਲੱਗਿਆ ਹੋਇਆ ਜ਼ੋਰ ਦੋਵੇਂ ਟੀਮਾਂ ਦੇ ਦਰਮਿਆਨ, ਬੜਾ ਸ਼ਾਨਦਾਰ ਤੇ ਜਾਨਦਾਰ ਜਿਹੜਾ ਮੁਕਾਬਲਾ ਚੱਲ ਰਿਹਾ, ਟੱਕਰ ਸਿਰੇ ਦੀ ਆ।
ਝੂਟਾ ਨਹੀਂ ਮਾਰਨਾ, ਦਾਬ ਚ।
ਲਾ ਵੇਖਾਂਗੇ ਵੀ ਇਹ ਵਾਹ ਓ ਮੁੰਡਿਆ, ਵਾਹ ਓ ਮੁੰਡਿਆ, ਵਾਹ ਓ ਮੁੰਡਿਆ, ਖਿੱਚ ਕੰਮ ਖਿੱਚ। ਪਰ ਦੂਜੇ ਪਾਸੇ ਚਨੌਲੀ ਵਾਲਿਆਂ ਨੇ ਵੀ ਆਈ ਤੇ ਆਏ ਹੋਏ ਆ, ਆਹ ਚਨੌਲੀ ਵਾਲੇ ਵੀ ਆਏ ਹੋਏ ਆ, ਚਨੌਲੀ ਵਾਲੇ ਆਈ ਤੇ ਆਏ ਹੋਏ। ਪਰ ਦੂਜੇ ਪਾਸੇ ਸ਼ਾਹਪੁਰੀਏ ਅੱਜ ਕਹਿੰਦੇ ਵੀ 4100 ਪਿੰਡ ਨੂੰ ਲੈ ਕੇ ਜਾਣਾ ਹੈ। ਆਹ ਵੇਖੋ ਗੱਲ ਕਮਾਲ ਕਰ ਰਹੇ।
ਜੀ ਕੀ ਫਤਿਹ। ਸਵੇਰ ਤੋਂ ਤੁਸੀਂ ਆਪਣੇ ਜੌਹਰ ਇਸ ਗਰਾਊਂਡ 'ਚ ਦਿਖਾ ਰਹੇ ਹੋ, ਬਹੁਤ ਵਧਾਈ ਦੇ ਪਾਤਰ ਹੋ। ਜਿਹੜੇ ਬੰਦੇ ਜਿੱਤ ਗਏ, ਜਿਨ੍ਹਾਂ ਨੇ ਪਹਿਲਾ, ਦੂਜਾ, ਤੀਜਾ ਇਨਾਮ ਪ੍ਰਾਪਤ ਕੀਤਾ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਜਿਹੜੇ ਮਾੜੇ ਮੋਟੇ 19-21 ਦੇ ਫਰਕ ਨਾਲ ਰਹਿ ਗਏ, ਉਹ ਅਗਲੇ ਆਉਣ ਵਾਲੇ ਸਾਲ 'ਚ ਥੋੜ੍ਹੀ ਜਿਹੀ ਹੋਰ ਮਿਹਨਤ ਕਰਕੇ ਪਹਿਲੇ ਦੂਜੇ ਨੰਬਰ ਤੇ ਆਉਣ ਦੀਆਂ ਤਿਆਰੀਆਂ ਕਰਨ। ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕੋ ਇੱਕ ਉਪਰਾਲਾ ਕਿ ਅਸੀਂ ਦੋ ਟਾਈਮ ਦੇ ਗਰਾਊਂਡ ਦੀ ਹਾਜ਼ਰੀ ਭਰੀਏ, ਜਾਂ ਜੇ ਨਹੀਂ ਭਰ ਸਕਦੇ ਤਾਂ ਹਾਜ਼ਰੀ ਭਰਦਿਆਂ ਨੂੰ ਦੇਖ ਲਈਏ। ਉਹ ਵੀ ਬਹੁਤ ਬੜਾ ਤੁਹਾਡਾ ਆਉਣ ਵਾਲੇ ਸਮੇਂ ਦੇ ਲਈ ਯੋਗਦਾਨ ਹੋਵੇਗਾ। ਮੈਂ ਦੁਪਹਿਰ ਤੋਂ ਦੋ ਤਿੰਨ ਭੈਣਾਂ ਬੀਬੀਆਂ ਨੂੰ ਦੇਖ ਰਿਹਾ, ਉਹ ਆਪਣੇ ਛੋਟੇ ਛੋਟੇ ਬੱਚਿਆਂ ਦੇ ਨਾਲ ਆਈਆਂ ਹੋਈਆਂ। ਅੱਗੇ ਮੈਂ ਆਉਣ ਵਾਲੇ ਸਮੇਂ ਲਈ ਮੈਂ ਬੇਨਤੀ ਕਰਦਾ ਕਿ ਪੇਰੈਂਟਸ ਜ਼ਰੂਰ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਜ਼ਰੂਰ ਆਇਆ ਕਰਨ, ਤਾਂ ਕਿ ਹੋਰ ਵੀ ਉਹ ਚਿਰਮ ਜਿਹੜੀ ਉਹ ਅੱਗੇ ਤੋਂ ਅੱਗੇ ਲੱਗੇ। ਆਉਣ ਵਾਲਾ ਸਮਾਂ ਜਿਹੜਾ ਉਹ ਬੜਾ ਖਤਰਨਾਕ ਆ ਰਿਹਾ ਹੈ, ਉਹ ਸਿਆਸੀ ਤੌਰ ਤੇ ਵੀ, ਉਹ ਸਮਾਜਿਕ ਤੌਰ ਤੇ ਵੀ ਤੇ ਉਹ ਆਰਥਿਕ ਤੌਰ ਤੇ ਵੀ। ਇਹਨਾਂ ਸਾਰੀਆਂ ਗੱਲਾਂ ਤੋਂ ਬਚਣ ਲਈ ਅਸੀਂ ਖੇਡਾਂ ਦਾ ਸਹਾਰਾ ਲਈਏ, ਉਹਦੇ ਲਈ ਸਾਡੇ ਲਈ ਬਹੁਤ ਬੜੀ ਦਵਾਈ ਹੋਵੇਗੀ। ਅੱਜ ਜੋ ਹਾਲਤ ਨੌਜਵਾਨੀ ਦੀ ਹੋ ਰਹੀ ਹੈ, ਉਹ ਵੱਖ-ਵੱਖ ਦੇਸ਼ਾਂ 'ਚ।
ਸਤਿਕਾਰਯੋਗ ਸਰਦਾਰ ਪ੍ਰਦੀਪ ਸਿੰਘ ਜੀ ਮਾਨ, ਜਿਨ੍ਹਾਂ ਦੇ ਵੱਲੋਂ ਇਹ ਟੂਰਨਾਮੈਂਟ ਜਿਹੜਾ ਇਹ ਆਰਗੇਨਾਈਜ਼ ਕੀਤਾ ਜਾਂਦਾ ਹੈ, ਤੇ ਨਾਲ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਜੀ ਲੋਧੀਪੁਰ। ਜਦੋਂ ਖੇਡਾਂ ਦੀ ਗੱਲ ਹੋਵੇ ਤਾਂ ਬਲਵਿੰਦਰ ਸਿੰਘ ਲੋਧੀਪੁਰ ਜਿਹੜੇ ਨੇ ਹਰ ਦਮ ਅੱਗੇ, ਹਰ ਇੱਕ ਕਦਮ ਅੱਗੇ ਜਿਹੜੇ ਨੇ ਹੋ ਕੇ ਤੁਰਦੇ ਨੇ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਿਹੜੇ ਦੋ ਸ਼ਖਸੀਅਤਾਂ ਨੇ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਬਿਲਕੁਲ ਪ੍ਰਦੀਪ ਸਿੰਘ ਜੀ ਮਾਨ ਅਤੇ ਬਲਵਿੰਦਰ ਸਿੰਘ ਲੋਧੀਪੁਰ 1500 ਮੀਟਰ ਗਰਾਊਂਡਾਂ ਨੂੰ, ਮੁੰਡਿਆਂ ਨੂੰ, ਦੂਰ ਦੁਰਾਡੇ ਜਿਹੜੇ ਲੋਕ, ਜਿਹੜੀਆਂ ਸੰਗਤਾਂ ਨੇ, ਉਹ ਜਦੋਂ ਟੀਵੀ ਦੇ ਜ਼ਰੀਏ ਦੇਖਦੇ ਨੇ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਇਸ ਮੇਲੇ ਨੂੰ, ਜਾਂ ਇਸ ਗਰਾਊਂਡ ਦੇ ਵਿੱਚ ਹੁੰਦੇ ਕਰਤੱਵਾਂ ਨੂੰ, ਜਿਹਦੇ ਵਿੱਚ ਜਿਹੜੀਆਂ ਐਥਲੈਟਿਕਸ ਮੀਟ ਚੱਲਦੀਆਂ ਨੇ, ਦੇਖ ਕੇ ਬੜੇ ਖੁਸ਼ ਹੁੰਦੇ ਨੇ। ਤੇ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੋਨਾਂ ਭਰਾਵਾਂ ਦਾ, ਦੋਨੇ ਵੀਰਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਗਰਾਊਂਡ ਦੇ ਨਾਲ ਜੋੜਨਾ ਸਭ ਤੋਂ ਵੱਡੀ ਜਿਹੜੀ ਸੇਵਾ ਅੱਜ ਦੇ ਸਮੇਂ ਦੇ ਵਿੱਚ ਗਰਾਊਂਡ ਤੋਂ ਦੂਰ ਹੁੰਦੀ ਜਾ ਰਹੀ ਹੈ ਪੰਜਾਬ ਦੀ ਜਵਾਨੀ। ਤੇ ਇਹਨਾਂ ਦੋਨਾਂ ਦੇ ਉਪਰਾਲੇ ਨੂੰ ਲੈ ਕੇ ਜਿੱਥੇ ਪੰਜਾਬ ਦੀ ਜਵਾਨੀ ਨੂੰ ਮੁੜ ਗਰਾਊਂਡਾਂ ਦੇ ਵਿੱਚ ਲਿਆਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੀ ਜਵਾਨੀ ਦਾ ਮੈਂ ਧੰਨਵਾਦ ਕਰਦਾ ਕਿ ਗਰਾਊਂਡਾਂ ਦੇ ਨਾਲ ਜਿਹੜਾ ਤੁਹਾਡਾ ਪਿਆਰ ਹੈ। ਤੇ ਨਾਲ ਹੀ ਮੈਂ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੁੰਦਾ ਕਿ ਪੰਜਾਬ ਨੂੰ ਯਾਰ ਪੰਜਾਬ ਬਣਾਉਣ ਦੇ ਲਈ ਆਓ ਮੁੜ ਕੇ ਆਪਾਂ ਪੰਜਾਬ ਦੇ ਲਈ ਫਿਰ ਅਰਦਾਸ ਕਰੀਏ ਤੇ ਪੰਜਾਬ ਦੇ ਨਾਲ ਖੜੀਏ ਤੇ ਆਪਣੇ ਜਿਹੜੇ ਆਪਣੇ ਭਰਾ ਨੇ ਉਹਨਾਂ ਦੇ ਵੱਧ ਚੜ੍ਹ ਕੇ ਆਪਾਂ ਉਹਨਾਂ ਤੋਂ ਖਰੀਦਾ ਫਰੋਖਤ ਕਰੀਏ, ਉਹਨਾਂ ਦੇ ਨਾਲ ਜੁੜੀਏ, ਆਪਣੀ ਪੰਜਾਬੀ ਬੋਲੀ ਨੂੰ ਨਾ ਭੁੱਲੀਏ, ਆਪਣੀਆਂ ਪੁਰਾਣੀਆਂ ਖੇਡਾਂ ਨੂੰ ਨਾ ਭੁੱਲੀਏ। ਜਿਹੜੇ ਸਾਡੀਆਂ ਪੁਰਾਣੀ ਖੇਡਾਂ ਦੇ ਵਿੱਚ ਮਾਂ ਖੇਡ ਕਬੱਡੀ ਆਉਂਦੀ ਆ ਤੇ ਜਿਹਦੇ ਵਿੱਚ ਜਿਹੜੀਆਂ ਆਪਾਂ ਦੌੜਾਂ ਕਹਿੰਦੇ ਹੁੰਦੇ ਸੀ ਵੀ ਯਾਰ ਰੇਸਾਂ ਲਾਣੀਆਂ ਜਾ ਕੇ, ਜਿਹੜੀਆਂ ਰੇਸਾਂ ਨਾ ਸਾਡੀਆਂ ਇਹ ਹੁਣ ਹੋਰ ਪਾਸੇ ਚੱਲ ਗਿਆ, ਉਹ ਮੁੜ ਕੇ ਗਰਾਊਂਡ ਦੇ ਵਿੱਚ। ਮੈਂ ਦੋਨੇ ਭਰਾਵਾਂ ਦਾ, ਦੋਨੇ ਵੀਰਾਂ ਦਾ, ਆਪਣੇ ਬਲਵਿੰਦਰ ਸਿੰਘ ਲੋਧੀਪੁਰ, ਪ੍ਰਦੀਪ ਸਿੰਘ ਮਾਨ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ ਕਿ ਚਲੋ ਸਾਨੂੰ ਵੀ ਮੌਕਾ ਦਿੱਤਾ ਉਹਨਾਂ ਨੇ ਇੱਥੇ ਆਉਣ ਦਾ, ਬੁਲਾਇਆ ਤੇ ਜਿੱਥੇ ਉਹਨਾਂ ਨੇ ਗਰਾਊਂਡ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਸਾਂਭ ਕੇ ਰੱਖਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਦੋਨਾਂ ਭਰਾਵਾਂ ਦਾ ਬੜਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ Singh's Club ਨੂੰ ਲੱਖ ਲੱਖ ਮੁਬਾਰਕਬਾਦ, ਜਿਹੜੇ ਹਰ ਸਾਲ ਬਹੁਤ ਹੀ ਵਧੀਆ ਜਿਹੜਾ ਇੱਕ ਉਪਰਾਲਾ ਕਰਦੇ ਹਨ ਕਿ ਐਥਲੈਟਿਕ ਜਿਹੜੀ ਮੀਟ ਹੈ ਉਹ ਕਰਵਾਉਂਦੇ ਹਨ। ਸੋ ਖਾਸ ਕਰਕੇ ਸਰਦਾਰ ਪ੍ਰਦੀਪ ਸਿੰਘ ਜੀ, ਜੋ ਕਿ ਇੱਥੇ ਸ਼ਾਮ ਨੂੰ ਬੱਚਿਆਂ ਨੂੰ ਪ੍ਰੈਕਟਿਸ ਵੀ ਕਰਾਉਂਦੇ ਹਨ ਤੇ ਨਾਲ ਨਾਲ ਬੱਚਿਆਂ ਨੂੰ ਉਹਨਾਂ ਦੇ ਫਿਊਚਰ ਦੇ ਲਈ ਗਾਈਡ ਵੀ ਕਰਦੇ ਹਨ। ਇਹਨਾਂ ਦੇ ਬੱਚੇ ਜਿਹੜੇ ਅੱਜ ਹਰ ਇੱਕ ਫੀਲਡ ਦੇ ਵਿੱਚ ਜਾ ਕੇ ਮੱਲਾਂ ਮਾਰ ਰਹੇ ਹਨ, ਚਾਹੇ ਉਹ ਪੰਜਾਬ ਪੁਲਿਸ ਹੋਵੇ ਜਾਂ ਫਿਰ ਇੰਡੀਅਨ ਆਰਮੀ ਹੋਵੇ ਜਾਂ ਫਿਰ ਕੋਚ ਹੋਣ ਜਾਂ ਚੰਗੇ ਰੈਫਰੀ ਹੋਣ, ਹਰ ਇੱਕ ਪਾਸੇ ਇਹਨਾਂ ਦੇ ਵਿਦਿਆਰਥੀ ਪਿਛਲੇ 10-12 ਸਾਲਾਂ ਤੋਂ ਮੱਲਾਂ ਮਾਰ ਰਹੇ ਹਨ। ਸੋ ਬਹੁਤ ਬਹੁਤ ਮੁਬਾਰਕਬਾਦ Singh's Club ਨੂੰ ਤੇ ਨਾਲ ਹੀ ਉਹਨਾਂ ਦੀ ਪੂਰੀ ਟੀਮ ਨੂੰ, ਖਾਸ ਕਰਕੇ ਸਰਦਾਰ ਕਰਨੈਲ ਸਿੰਘ ਜੀ ਨੂੰ, ਬਲਵਿੰਦਰ ਸਿੰਘ ਜੀ ਲੋਧੀਪੁਰ ਨੂੰ ਤੇ ਹੋਰ ਵੀ ਉਹਨਾਂ ਦੇ ਜਿੰਨੇ ਵੀ ਸਾਥੀ ਹਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਹੈ। ਹਰ ਸਾਲ ਜਿਹੜਾ ਇਹ ਐਥਲੈਟਿਕ ਇਵੈਂਟ ਜਿਹੜਾ ਕਰਾਇਆ ਜਾਂਦਾ ਹੈ। ਸੋ ਮੈਂ ਵੀ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਮੈਨੂੰ ਵੀ ਇਸ ਵਿੱਚ ਆਉਣ ਦਾ ਜਿਹੜਾ ਮੌਕਾ ਹਰ ਵਾਰ ਦਿੱਤਾ ਜਾਂਦਾ ਹੈ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਡਿਸਪਲਿਨ ਦੇ ਵਿੱਚ ਰਹਿ ਕੇ ਜਿਹੜਾ ਇਹ ਇਵੈਂਟ ਕਰਾਇਆ ਜਾ ਰਿਹਾ ਹੈ। ਸੋ ਕੋਈ ਵੀ ਜਿਹੜੇ ਇਸ ਤਰ੍ਹਾਂ ਦੇ ਇਵੈਂਟ ਹਨ, ਸਾਡੀ ਜ਼ਿੰਦਗੀ ਦੇ ਬਹੁਤ ਹੀ ਜ਼ਰੂਰੀ ਪੜਾਅ ਹਨ। ਬਹੁਤ ਦੂਰੋਂ ਦੂਰੋਂ ਜਿਹੜੇ ਪਲੇਅਰ ਇੱਥੇ ਪਹੁੰਚੇ ਹਨ।
ਜਿਹੜੇ ਪਲੇਅਰ ਜਿਨ੍ਹਾਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਤੇ ਜਿਹੜੇ ਥੋੜੇ ਬਹੁਤੇ ਫਰਕ ਦੇ ਨਾਲ ਰਹਿ ਗਏ, ਉਹਨਾਂ ਨੂੰ ਵੀ ਬਹੁਤ ਮੁਬਾਰਕਾਂ, ਕਿਉਂਕਿ ਅੱਗੇ ਕੋਸ਼ਿਸ਼ ਕਰਕੇ ਅਗਲੀ ਵਾਰ ਅਗਲੇ ਗਰਾਊਂਡਾਂ ਦੇ ਵਿੱਚ ਉਹ ਵੀ ਪੋਜੀਸ਼ਨਾਂ ਮਾਰਨਗੇ। ਸੋ ਜਿਹੜਾ ਸਾਡਾ ਇਹ ਟਰੈਕ ਇਵੈਂਟ ਹੈ, ਜਿਸ ਨੂੰ ਕਿ ਖੇਡਾਂ ਦੀ ਆਤਮਾ ਵੀ ਕਿਹਾ ਜਾਂਦਾ ਹੈ, ਬਹੁਤ ਹੀ ਜ਼ੋਰ ਤੇ ਮਿਹਨਤ ਦੇ ਨਾਲ ਇਹ ਇਵੈਂਟ ਹੁੰਦੇ ਹਨ। ਸੋ ਬਹੁਤ ਹੀ ਖਿਡਾਰੀਆਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ ਹੈ। ਦੂਰੋਂ ਦੂਰੋਂ, ਸੰਗਰੂਰ ਤੋਂ, ਮਾਨਸਾ ਤੋਂ, ਹਿਮਾਚਲ ਤੋਂ, ਚੰਡੀਗੜ੍ਹ ਤੋਂ, ਇੱਥੋਂ ਤੱਕ ਕਿ ਰਾਜਸਥਾਨ ਤੋਂ ਵੀ ਜਿਹੜੇ ਪਲੇਅਰ ਇਸ ਇਵੈਂਟ ਦੇ ਵਿੱਚ ਆਏ ਹਨ। ਤੇ ਨਾਲ ਖੁਸ਼ੀ ਦੀ ਗੱਲ ਹੈ ਕਿ ਸਾਡੇ ਲੋਕਲ ਖਿਡਾਰੀ ਵੀ ਇੱਥੇ ਜਿਹੜੀਆਂ ਆਪਣੀਆਂ ਪੋਜੀਸ਼ਨਾਂ ਲੈ ਰਹੇ ਹਨ, ਮੱਲਾਂ ਮਾਰ ਰਹੇ ਹਨ। ਉਹ ਸਾਡੇ ਇੱਥੇ ਦੇ ਕੋਚ ਸਰਦਾਰ ਪ੍ਰਦੀਪ ਸਿੰਘ ਜੀ ਦੀ ਬਦੌਲਤ ਹੈ, ਜਿਹੜੇ ਬੱਚਿਆਂ ਨੂੰ ਲਗਾਤਾਰ ਪ੍ਰੈਕਟਿਸ ਕਰਾ ਰਹੇ ਹਨ। ਬਹੁਤ ਹੀ ਨਾਮਵਰ ਜਿਹੜੇ ਖਿਡਾਰੀ, ਚਾਹੇ ਉਹ ਅੰਮ੍ਰਿਤ ਕੌਰ ਵਰਗੇ ਹੋਣ, ਜਿਨ੍ਹਾਂ ਨੇ ਇੰਟਰ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਗੋਲਡ ਮੈਡਲ ਜਿਹੜੇ ਜਿੱਤੇ ਹਨ, ਜਾਂ ਹੋਰ ਵੀ ਬਹੁਤ ਖਿਡਾਰੀ ਹਨ ਜਿਨ੍ਹਾਂ ਨੂੰ ਮੈਂ ਨਾਮ ਤੋਂ ਨਹੀਂ ਜਾਣਦਾ। ਸੋ ਬਹੁਤ ਬਹੁਤ ਮੁਬਾਰਕ ਇੱਕ ਵਾਰ ਫੇਰ ਤੋਂ ਸਿੰਘਸ ਕਲੱਬ ਨੂੰ ਤੇ ਸਾਰੇ ਹੀ ਖਿਡਾਰੀਆਂ ਨੂੰ, ਤੇ ਉਹਨਾਂ ਨੂੰ ਇਹੀ ਕਹਾਂਗਾ ਕਿ ਇਸੇ ਤਰ੍ਹਾਂ ਮਿਹਨਤ ਕਰਦੇ ਰਹੋ, ਕਿਉਂਕਿ ਖੇਡਾਂ ਅੱਜ ਹਰ ਇੱਕ ਦੇ ਲਈ ਬਹੁਤ ਹੀ ਜ਼ਰੂਰੀ ਹਨ। ਜਿੱਥੇ ਅਸੀਂ ਖੇਡਾਂ ਦੇ ਨਾਲ ਆਪਣੀ ਸਰੀਰਕ ਤੰਦਰੁਸਤੀ ਸਹੀ ਰੱਖਦੇ ਹਾਂ, ਉੱਥੇ ਅੱਜ ਇਸ ਨੂੰ ਬਹੁਤ ਵੱਡਾ ਜਿਹੜਾ ਮਾਣ ਹੈ ਵਰਲਡ ਲੈਵਲ ਦੇ ਵਿੱਚ ਵੀ ਦਿੱਤਾ ਜਾ ਰਿਹਾ ਹੈ। ਸੋ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਮਿਹਨਤ ਹੈ ਉਸ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣ ਤੇ ਆਪਣਾ ਜੋ ਵੀ ਨਿਸ਼ਾਨਾ ਸਾਧਿਆ ਹੈ ਉਸ ਤੇ ਮਿਹਨਤ ਕਰੀ ਜਾਣ। ਪਰਮਾਤਮਾ ਤੁਹਾਡੀ ਇਸ ਮਿਹਨਤ ਨੂੰ ਜ਼ਰੂਰ ਜਿਹੜਾ ਬੂਰ ਲਿਆਵੇਗਾ। ਦੇਰ ਸਵੇਰ ਤੁਹਾਡੀ ਸਾਰਿਆਂ ਦੀ ਜਿਹੜੀ ਕਦਰ ਪਵੇਗੀ, ਕਿਉਂਕਿ ਜਿਹੜਾ ਸਾਡਾ ਕਰਮ ਹੈ ਉਸ ਦਾ ਸਾਨੂੰ ਫਲ ਜ਼ਰੂਰ ਮਿਲਦਾ ਹੈ। ਸੋ ਲਗਾਤਾਰ ਬਿਨਾਂ ਕਿਸੇ ਸਵਾਰਥ ਦੇ ਜਿਹੜੇ ਆਪਣੀ ਮਿਹਨਤ ਕਰਦੇ ਜਾਓ, ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ੇ, ਤੁਹਾਡੀ ਜ਼ਿੰਦਗੀ ਦੇ ਜੋ ਵੀ ਲਕਸ਼ ਹਨ ਉਹਨਾਂ ਦੇ ਵਿੱਚ ਤੁਹਾਨੂੰ ਵਿਜੇ ਬਣਾਵੇ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ ਸਿੰਘਸ ਕਲੱਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਤੇ ਮੇਰੇ ਵੱਡੇ ਭਰਾ ਬਲਵਿੰਦਰ ਸਿੰਘ ਲੋਧੀਪੁਰ ਜੀ ਨੂੰ, ਜਿਹੜੇ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਥੇ ਆਰਗੇਨਾਈਜ਼ ਕਰਾਉਂਦੇ ਹਨ, ਮੀਡੀਆ ਦੀ ਕਵਰੇਜ ਵੀ ਕਰਵਾਉਂਦੇ ਹਨ ਤੇ ਇਹਨਾਂ ਪਲੇਅਰਾਂ ਦੀ ਹੱਲਾਸ਼ੇਰੀ ਦਿੰਦੇ ਹਨ। ਸੋ ਇੱਕ ਵਾਰ ਸਾਰੇ ਪ੍ਰਬੰਧਕਾਂ ਦਾ ਤੇ ਸਾਰੇ ਹੀ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਿੰਘ ਕਲੱਬ ਦੀ ਟੀਮ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕਲੱਬ ਮੈਂਬਰਸ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ ਕਿ ਉਹ ਆਪ ਖੇਡ ਨੂੰ ਪਿਆਰ ਕਰਦੇ ਨੇ ਤੇ ਖਿਡਾਰੀਆਂ ਨੂੰ ਪ੍ਰੇਰਿਤ ਕਰਦੇ ਨੇ, ਉਹਨਾਂ ਦੀਆਂ ਸੁਵਿਧਾਵਾਂ ਤੇ ਉਹਨਾਂ ਨੂੰ ਕੋਚਿੰਗ ਦੇਣ ਵਾਸਤੇ ਦਿਨ ਰਾਤ ਇੱਕ ਕਰਦੇ ਨੇ। ਪ੍ਰਦੀਪ ਸਿੰਘ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਸਮੂਹ ਹਾਜ਼ਰੀਨ ਨੂੰ ਦੱਸਣਾ ਚਾਹਾਂਗਾ ਕਿ ਐਥਲੈਟਿਕਸ ਦੀ ਜਿੰਨੀ ਕੋਚਿੰਗ ਹੈ, ਪ੍ਰਦੀਪ ਦਿਨ ਵਿੱਚ ਦਫ਼ਤਰ ਵਿੱਚ ਕੰਮ ਕਰਦਾ ਤੇ ਸ਼ਾਮ ਨੂੰ ਇਹ ਗਰਾਊਂਡ ਵਿੱਚ ਹੁੰਦਾ ਹੈ। ਤੇ ਮੈਨੂੰ ਨਹੀਂ ਲੱਗਦਾ ਵੀ ਅੱਜ ਦੀ ਡੇਟ ਵਿੱਚ ਕੋਈ ਕੋਚ ਵੀ ਇੰਨਾ ਟਾਈਮ ਗਰਾਊਂਡ ਵਿੱਚ ਲਾਉਂਦਾ ਹੋਏ। 5 ਵਜੇ ਤੋਂ ਲੈ ਕੇ ਲਗਭਗ 7:30, 7:45 ਵਜੇ ਤੱਕ ਇਸ ਗਰਾਊਂਡ ਵਿੱਚ ਖੇਡਣ ਵਾਲੇ ਛੋਟੇ ਤੋਂ ਲੈ ਕੇ ਵੱਡੇ ਐਥਲੀਟਸ ਨੂੰ ਟ੍ਰੇਨਿੰਗ ਦਿੰਦਾ ਹੈ। ਇਹਨੂੰ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਕਿ ਇਹਦਾ ਜੋਸ਼ ਤੇ ਆਪਣਾਪਨ ਇਵੇਂ ਹੀ ਬਣਿਆ ਰਹੇ। ਪਿਆਰੇ ਬੱਚਿਓ, ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ ਕਿ ਤੁਸੀਂ ਗਰਾਊਂਡ ਵਿੱਚ ਆਉਂਦੇ ਹੋ, ਖੇਡਦੇ ਹੋ। ਉਹ ਪੇਰੈਂਟਸ ਬੜੇ ਲੱਕੀ ਨੇ ਜਿਨ੍ਹਾਂ ਦੇ ਬੱਚੇ ਅੱਜ ਗਰਾਊਂਡ ਵਿੱਚ ਆਉਂਦੇ ਨੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ 2% ਵੀ ਬੱਚੇ ਐਸੇ ਨੇ ਜਿਹੜੇ ਖੇਡਦੇ ਗਰਾਊਂਡ ਵਿੱਚ ਆਉਂਦੇ ਹੋਣ। ਅੱਜ ਵੱਖ-ਵੱਖ ਇਵੈਂਟਸ ਵਿੱਚ ਤੁਸੀਂ ਪਾਰਟੀਸਪੇਟ ਕੀਤਾ, ਜਿਨ੍ਹਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਨੇ ਉਹਨਾਂ ਨੂੰ ਮੁਬਾਰਕਾਂ। ਜਿਹੜੇ ਥੋੜ੍ਹੇ ਬਹੁਤੇ ਫਰਕ ਨਾਲ ਪਿੱਛੇ ਰਹਿ ਗਏ ਨੇ ਬੱਚਿਓ, ਸਿਰਫ ਤੇ ਸਿਰਫ ਫਰਕ ਮਿਹਨਤ ਦਾ ਹੁੰਦਾ। ਜਦੋਂ ਅਸੀਂ ਬਹੁਤ ਕਮਿਟਮੈਂਟ ਨਾਲ ਮਿਹਨਤ ਕਰਨੇ ਆ ਤੇ ਸਾਡੇ ਮਨ 'ਚ ਕੋਈ ਦੁਚਿੱਤੀ ਨਹੀਂ ਹੁੰਦੀ। ਮਿਲਖਾ ਸਿੰਘ ਦੀ ਉਦਾਹਰਨ ਮੈਨੂੰ ਅੱਜ ਵੀ ਯਾਦ ਹੈ ਵੀ ਜੇ ਉਹ ਪਿੱਛੇ ਮੁੜ ਕੇ ਨਾ ਵੇਖਦੇ ਤੇ ਉਸ ਦਿਨ ਉਹਨਾਂ ਨੇ ਫਸਟ ਆਉਣਾ ਸੀ। ਜ਼ਿੰਦਗੀ 'ਚ ਕੋਈ ਵੀ ਕੰਮ ਕਰਨਾ ਹੋਏ, ਤੁਹਾਡੇ ਮਨ 'ਚ ਡਬਲ ਮਾਈਂਡਡ ਤੁਸੀਂ ਬਿਲਕੁਲ ਨਹੀਂ ਹੋਣਾ, ਦੁਚਿੱਤੀ ਬਿਲਕੁਲ ਨਹੀਂ ਚਾਹੀਦੀ। ਤੁਹਾਨੂੰ ਪੂਰਨ ਵਿਸ਼ਵਾਸ ਹੋਣਾ ਚਾਹੀਦਾ ਕਿ ਤੁਸੀਂ ਜਿੱਤੋਗੇ ਤੇ ਇਵੇਂ ਮਿਹਨਤ ਕਰਨੀ ਕਿ ਜਿੱਤ ਸਾਹਮਣੇ ਨਜ਼ਰ ਆਏ। ਬਹੁਤ ਕੁਝ ਨਾ ਕਹਿੰਦਾ ਹੋਇਆ ਸਾਰੇ ਜੇਤੂਆਂ ਤੇ ਸਾਰੇ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।